ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਸੁਣ ਹੀ ਲਿਆ ਸਵੇਰ ਦੇ ਬਹੁਤ ਸਾਡੇ ਪਹਿਲੀ ਗੱਲ ਤਾਂ ਧੰਨਵਾਦ ਕਰਦੇ ਹਾਂ ਸਾਡੇ ਮੀਡੀਆ ਦਾ, ਜਿਹੜੇ ਸਾਡੇ ਕਿਸਾਨ ਵੀਰਾਂ ਨਾਲ ਪੰਥਾਂ ਦੇ ਨਾਲ ਮੋਢਾ ਮੋਢਾ ਜੁੜ ਕੇ ਇਹ ਸੱਚ ਤੁਹਾਨੂੰ ਦਿਖਾ ਰਹੇ ਨੇ। ਦੂਸਰਾ ਬਚਨ ਇਹ ਆ, ਅੱਜ ਮੈਨੂੰ ਉਹਦਾ ਲਾਸਟ ਤਰੀਕਾ ਮੀਟਿੰਗ ਹੈ ਪ੍ਰਧਾਨ ਸਾਹਿਬਾਨਾਂ ਦੀ, ਜੋ ਕਿਸਾਨ ਆਗੂ ਉੱਥੇ ਲੈ ਕੇ ਆਏ ਨੇ, ਉਹ ਜੋ ਉਹਨਾਂ ਦਾ ਹੁਕਮ ਜੋ ਮੀਟਿੰਗ ਦਾ ਉਹ ਸਾਨੂੰ ਗਾਹਾਂ ਦੱਸਿਆ ਜਾਊਗਾ। ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਵੀ ਮਤਲਬ ਜੀ ਆ ਵੀ ਇਹ ਜਿਹੜਾ ਮੋਰਚਾ ਹੈ ਲਾਸਟ, ਇਹ ਮੋਰਚੇ ਨੂੰ ਸੰਭਾਲਣ ਦੀ ਕਿਰਪਾਲਤਾ ਕਰੋ। ਜਿਹੜੇ ਘਰਾਂ 'ਚ ਬੈਠੇ ਆ ਨਿਹੰਗ ਸਿੰਘ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਪਿੰਡਾਂ ਦੇ ਸਰਪੰਚ ਪੰਚ ਨੇ ਜਾਂ ਕਿਸਾਨ ਵੀਰ ਨੇ, ਉੱਥੇ ਕਿਸਾਨ ਮਜ਼ਦੂਰ ਜੋ ਏਕਤਾ ਦਾ ਨਾਅਰਾ ਲੱਗਿਆ ਸੀ ਉਹਨੂੰ ਮੁੱਖ ਰੱਖਦਿਆਂ ਹੋਇਆਂ ਜੋ ਅੱਜ ਦਾ ਮੋਰਚਾ ਇਹਦੇ ਨਾਲ ਕੇ ਸ਼ਾਮਲ ਆ ਕੇ ਸ਼ਾਮਲ ਹੋਣ, ਇਹਨੂੰ ਮੋਰਚਾ ਆਪਾਂ ਫਤਿਹ ਕਰਕੇ ਲੈ ਕੇ ਜਾਈਏ। ਕਿਉਂਕਿ ਸਰਕਾਰਾਂ ਕਹਿ ਰਹੀਆਂ ਵੀ ਸਾਡੀਆਂ ਸੜਕਾਂ ਇਹਨਾਂ ਕਿਸਾਨਾਂ ਨੇ ਡੱਕਤੀਆਂ, ਸਾਡੇ ਕਾਰੋਬਾਰ ਕਢਾ ਦਿੱਤੇ। ਡੱਕਿਆ ਨਹੀਂ ਹੈ, ਸਾਡੀਆਂ ਸੜਕਾਂ ਮਤਲਬ ਸਰਕਾਰਾਂ ਨੇ ਡੱਕੀਆਂ ਨੇ, ਜੋ ਪਾਬੰਦੀਆਂ ਲਾਈਆਂ ਸਰਕਾਰਾਂ ਨੇ ਲਾਈਆਂ। ਖੱਟੜ ਨੇ ਤਾਂ ਖੱਟੜ ਨੇ ਤਾਂ ਬਹੁਤੇ ਸਾਡੇ ਜੋ ਹਰਿਆਣੇ ਦਾ ਮੁੱਖ ਮੰਤਰੀ ਨੇ ਤਾਂ ਬਹੁਤੀਆਂ ਸਾਡੀਆਂ ਪਾਰ ਸਿੱਧੀ ਕਰਤੀ, ਜਿਹੜਾ ਕਿ ਉਹਨਾਂ ਸਾਨੂੰ ਸਿੰਘੂ ਬਾਰਡਰ 'ਤੇ ਉਹਨਾਂ ਉੱਥੇ ਜਾ ਕੇ ਇੰਨਾ ਨੁਕਸਾਨ ਨਹੀਂ ਜਿੰਨਾ ਸਾਨੂੰ ਇੱਥੇ ਹਰਿਆਣੇ ਬਾਰਡਰ 'ਤੇ ਝੱਲਣਾ ਪਿਆ। ਸਾਡੇ ਨੌਜਵਾਨ ਬੱਚੇ ਸ਼ਹੀਦ ਕੀਤੇ ਇਹਨਾਂ ਨੇ, ਸਰਕਾਰਾਂ ਨੇ। ਸਿੱਧਾ ਇੱਕ ਮੁੱਖ ਮੰਤਰੀ ਹੁੰਦਾ ਹੋਇਆ ਇਹ ਕਹਿ ਰਿਹਾ ਵੀ ਪੰਜਾਬ ਅਲੱਗ ਕਰ ਲਓ ਸਾਡੇ ਨੂੰ। ਦੇਖੋ, ਪੰਜਾਬ ਅਸੀਂ ਅਲੱਗ ਕਰਨਾ ਨਹੀਂ, ਅਸੀਂ ਗੱਲਬਾਤ ਕੀਤੀ ਨਾ ਸਾਡਾ ਕੋਈ ਇਰਾਦਾ ਸੀਗਾ। ਜੇ ਸਾਨੂੰ ਅਲੱਗ ਕਰਨਾ ਚਾਹੁੰਦੇ ਫਿਰ ਸਾਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਾਨੂੰ ਅਸੀਂ ਰੋਣਾ ਚਾਹੀਦਾ, ਜੋ ਖਾਲਸਾ ਪੰਥ ਦਾ ਰਾਜ ਬਣਦਾ ਉਹ ਸਾਨੂੰ ਦੇ ਦੇਣ ਦੇਣ। ਦੂਸਰੀ ਗੱਲ, ਅਸੀਂ ਚਾਹੇ ਟਿੱਕਰੀ ਬਾਰਡਰ 'ਤੇ ਚਾਹੇ ਇਹੀ ਆਹੀ ਮੋ ਸੜਕ 'ਤੇ ਬੈਠੇ ਆ, ਚਾਹੇ ਸਿੰਘੂ ਬਾਰਡਰ 'ਤੇ, ਸ਼ੰਭੂ ਵਾਲੇ ਬੈਠੇ ਨੇ, ਸ਼ੰਭੂ ਉੱਧਰ ਬੈਠੇ, ਸਿੰਘੂ ਵਾਲੇ ਬਾਰਡਰ 'ਤੇ। ਇਹ ਗੱਲ ਇਹ ਆ ਵੀ ਮਤਲਬ ਜੀ ਆ ਵੀ ਜਿੱਥੇ ਜੀ ਬੈਠੇ ਆ, ਜੇ ਕਿਸਾਨ ਆਗੂ ਇੱਕ ਫੈਸਲਾ ਕਰ ਦੇਣ ਵੀ ਜਿੱਥੇ ਬੈਠੇ ਆ ਉੱਥੇ ਬੈਠੇ ਰਹੀਏ, ਵੀ ਜਿੰਨਾ ਨੁਕਸਾਨ ਸਾਡਾ ਪਹਿਲਾਂ ਮਾਰ ਚੱਲਿਆ ਸਾਨੂੰ ਨਾ ਮਾਰ ਝੱਲਣੀ ਪਵੇ। ਕਿਉਂਕਿ ਨੌਜਵਾਨ ਬੱਚਿਆਂ ਨੂੰ ਮਤਲਬ ਜਿਹੜਾ ਘੜੀਸ ਕੇ ਕੁੱਟ ਕੇ ਮਾਰਿਆ, ਸ਼ਹੀਦ ਕੀਤਾ ਗਿਆ। ਜੇ ਇੱਥੋਂ ਗੱਲਬਾਤ ਕਰਾਂਗੇ ਸਾਨੂੰ ਉੱਥੇ ਲੰਘਣ ਨਹੀਂ ਦੇਣਾ, ਫਿਰ ਸਾਨੂੰ ਉਹੀ ਚੱਲਣਾ ਪਊਗਾ। ਜਿੱਥੇ ਅਸੀਂ ਬੈਠੇ ਹਾਂ ਇਹੀ ਪੱਕੇ ਮੋਰਚੇ ਕਰਕੇ ਜਿਹੜਾ ਇਹਨਾਂ ਦਾ ਸਰਕਾਰ ਦਾ ਆਉਣਾ ਜਾਣਾ ਅੰਮ੍ਰਿਤਸਰ, ਪਠਾਨਕੋਟ, ਅੰਮ੍ਰਿਤਸਰ ਜਾਂਦੇ ਇੱਥੇ ਜੰਮ ਜੰਮੂ ਕਸ਼ਮੀਰ ਸਾਰੇ ਇਹ ਰਸਤੇ ਬੰਦ ਕੀਤੇ ਜਾਣ। ਕਿਉਂਕਿ ਜਿਹੜੇ ਮਤਲਬ ਜੀ ਆ ਵੀ ਹੁਣ ਇੱਥੇ ਗੱਡੀਆਂ ਜਾਂਦੀਆਂ ਨੇ, ਅਸੀਂ ਇੱਥੇ ਬੈਠੇ ਹਾਂ ਸੜਕ 'ਤੇ, ਪਰਲੇ ਪਾਸੇ ਦੀਆਂ ਗੱਡੀਆਂ, ਬੱਸਾਂ ਜੋ ਟਰੱਕ ਨੇ, ਕਾਰੋਬਾਰ ਜੋ ਸਰਕਾਰ ਦਾ ਚੱਲੀ ਜਾ ਰਿਹਾ, ਉਹਨਾਂ ਦੇ ਕੰਨ 'ਤੇ ਜੂੰ ਨਹੀਂ ਫਰਕਦੀ। ਦੂਸਰੀ ਗੱਲ, ਜਦੋਂ ਅਸੀਂ ਕੱਚੇ ਪੱਕੇ ਰਸਤੇ ਸਾਰੇ ਬੰਦ ਕਰਤੇ, ਸੰਗਰੀਆ ਤੋਂ ਲਾ ਕੇ ਚੌਟਾਲੇ ਤੋਂ ਲਾ ਕੇ ਇਹ ਜਿੰਨੇ ਨੇ ਇੱਥੇ ਸਾਰੇ ਨੇ ਬਾਰਡਰ ਨੇ, ਕਿਸਾਨ ਵੀਰ ਬਹਿ ਜਾਣ ਸ਼ਾਂਤਮਈ ਸੰਘਰਸ਼ ਦੇ ਨਾਲ। ਜੋ ਵਪਾਰੀਆਂ ਦਾ ਇੱਥੋਂ ਵਪਾਰ ਚੱਲ ਰਿਹਾ, ਸਬਜ਼ੀਆਂ ਜਾ ਰਹੀਆਂ, ਦੁੱਧ ਜਾ ਰਿਹਾ ਜਾਂ ਇੱਥੋਂ ਕਾਰੋਬਾਰ ਸਰਕਾਰੀ ਜਾਂਦੇ ਨੇ, ਇਹ ਸਾਰੇ ਰਸਤੇ ਬੰਦ ਕੀਤੇ ਜਾਣ, ਕਿਉਂਕਿ ਸਾਡੀ ਇਹੀ ਜਿੱਤ ਆ ਵੱਡੀ ਸਬਰ ਸੰਤੋਖ ਦੀ। ਜੇ ਅਸੀਂ ਉੱਧਰ ਬਾਰਡਰ ਟੱਪਾਂਗੇ, ਸਾਨੂੰ ਨਹੀਂ ਟੱਪਣ ਦੇਣਾ, ਸਿੱਧੇ ਗੋਲੀਆਂ ਮਾਰਦੇ ਨੇ, ਅੱਥਰੂ ਗੈਸ ਸੁੱਟਦੇ ਨੇ, ਬੰਬ ਸੁੱਟਦੇ ਆ, ਕਿਉਂਕਿ ਮੱਥੇ 'ਚ ਗੋਲੀਆਂ ਸਿੱਧੀਆਂ ਪਲਾਸਟਿਕ ਦੀਆਂ ਮਾਰਦੇ ਆ ਅਤੇ ਅਸਲੀ ਵੀ ਗੋਲੀਆਂ ਸਾਡੇ ਇਹਨਾਂ ਨੇ ਚਲਾਈਆਂ ਨੇ। ਤੁਸੀਂ ਦੇਖ ਹੀ ਲਿਆ ਸਾਰਾ ਕੁਛ, ਆਹ ਕਣਕਾਂ ਦਾ ਜੋ ਹਾਲ ਹੋਇਆ, ਜੋ ਇੱਥੇ ਕੀਤਾ ਖੱਟੜ ਸਰਕਾਰ ਜੋ ਸਾਡੇ ਨਾਲ ਵਤੀਰਾ ਮਰਤਈ ਵਾਲੇ ਕਰਦੇ, ਨਹੀਂ ਹੋਣਾ ਚਾਹੀਦਾ। ਪਰ ਜੋ ਪਰਜਾ ਮੰਗਦੀ ਆ, ਰਾਜੇ ਨੂੰ ਹੱਕ ਮੰਗ ਲੈਣਾ ਚਾਹੀਦਾ, ਰਾਜੇ ਨੂੰ ਦੇ ਦੇਣਾ ਚਾਹੀਦਾ ਇਹਨਾਂ ਦਾ, ਕਿਉਂਕਿ ਇਹਨਾਂ ਦਾ ਹੱਕ ਆ। ਜਾਇਜ਼ ਮੰਗਾਂ ਨੇ, ਨਜਾਇਜ਼ ਕੋਈ ਮੰਗ ਨਹੀਂ ਹੈ। ਜੋ ਜਾਇਜ਼ ਮੰਗ ਨੇ ਸਾਡੀ ਕਿਸਾਨੀ ਜਿੰਨੀਆਂ ਵੀ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਅਸੀਂ ਜ਼ਰੂਰੀ ਤਾਂ ਨਹੀਂ ਇੱਥੇ ਧੁੱਪ ਸਾ ਸੇਕਣੀ ਆ ਜਾਂ ਠੰਡ ਸੇਕਣੀ ਆ ਜਾਂ ਮੱਛਰ ਲੜਾਈਏ। ਅਸੀਂ ਆਪਦੇ ਘਰਾਂ ਨੂੰ ਜਾਈਏ, ਆਪਦੇ ਰਸਤਾ ਫੜਨ, ਅਸੀਂ ਆਪਦਾ ਰਸਤਾ ਫੜੀਏ, ਪਰ ਇਹ ਤਾਂ ਫੜਿਆ ਜਾਊ ਜੇ ਸਾਨੂੰ ਪੂਰਾ ਹੱਕ ਹਕੂਕ ਮਿਲੂਗਾ। ਅਸੀਂ ਇਹ ਗੱਲ ਕਰਦੇ ਹਾਂ, ਜਿੰਨਾ ਚਿਰ ਸਾਡਾ ਇਹ ਸੰਘਰਸ਼ ਨਹੀਂ ਪੂਰਾ ਹੁੰਦਾ ਜਾਂ ਮੰਗਾਂ ਨਹੀਂ ਮੰਨਦੇ, ਅਸੀਂ ਡਟੇ ਰਹਾਂਗੇ। ਬਾਕੀ ਅਸੀਂ ਆਪਦੇ ਕਾਨੂੰਨ ਦੇ ਬੱਧੇ ਹਾਂ, ਦਸਵੇਂ ਪਾਤਸ਼ਾਹ ਦੇ ਜੋ ਸਾਨੂੰ ਹੁਕਮ ਦਿੱਤੇ ਆ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਗਲ, ਭਾਈ ਸਾਹਿਬ ਜੀ ਨੇ, ਜੋ ਮਹਾਰਾਜ ਸਾਨੂੰ ਨਿਯਮ ਸਮਝਾ ਸਮਝਾ ਕੇ ਗਏ ਨੇ ਵੀ ਜਦੋਂ ਕੋਈ ਜ਼ਾਲਮ ਦਾ ਟੱਕਰਾ ਹੋਵੇ, ਕਰ ਜ਼ੁਲਮ ਹੁੰਦਾ ਹੋਵੇ ਪਰਿਵਾਰਾਂ 'ਤੇ, ਕਿਸਾਨਾਂ 'ਤੇ, ਉਦੋਂ ਨਿਹੰਗ ਸਿੰਘ ਫੌਜ ਮੂਹਰੇ ਡਟ ਕੇ ਖੜ੍ਹ ਜਾਣਾ ਚਾਹੀਦਾ, ਆਪਦੇ ਪਰਿਵਾਰਾਂ ਦੇ ਮੂਹਰੇ ਖੜ੍ਹਨਾ ਚਾ ਖੜ੍ਹੇ ਹਾਂ ਅਸੀਂ। ਆ ਸਾਡੀ ਕਿਸੇ ਜੰਗ ਨਹੀਂ ਲੜਾਈ, ਸਾਡੇ ਕੋਲ ਤੋਪਾਂ ਨਹੀਂ ਬੀੜੀਆਂ, ਸਾਡੇ ਕੋਲ ਬੰਦੂਕਾਂ ਨਹੀਂ, ਸਾਡੇ ਕੋਲ ਪਿਸਤੌਲ ਕੁਛ ਨਹੀਂ ਹੈਗਾ। ਸਾਡੇ ਕੋਲ ਤਾਂ ਕਿਰਪਾਨਾਂ ਨੇ, ਪੁਰਾਤਨ ਵਰਸੇ ਨੇ ਆਪਦੇ, ਉਹ ਵੀ ਸਾਡੇ ਪੁਰਾਤਨ ਨੇ, ਉਹ ਸ਼ੁਰੂ ਤੋਂ ਰੱਖਦੇ ਆ, ਚਾਹੇ ਮੋਰਚਾ ਹੋਵੇ ਚਾਹੇ ਨਾ, ਉਹ ਤਾਂ ਸਾਡੇ ਨਾਲ ਹੀ ਰਹਿਣਗੇ ਜ਼ਿੰਦਗੀ। ਪਰ ਦੂਸਰੀ ਗੱਲ, ਕਿਸਾਨ ਵੀਰਾਂ ਕੋਲੇ ਝੰਡੀਆਂ ਨੇ, ਝੰਡੀਆਂ ਨੇ, ਸੋਟੀਆਂ ਨੇ, ਕੀ ਮੁਕਾਬਲਾ ਕਰਨਗੇ ਉਹ? ਇਹ ਸਾਡੇ ਨਾਲ ਇਹ ਸਾਡੇ ਸਿੱਧੀਆਂ ਗੋਲੀਆਂ ਮਾਰਦੇ ਨੇ, ਕਾਹਦੇ ਵਾਸਤੇ? ਵੀ ਅਸੀਂ ਹੱਕ ਕਿਉਂ ਮੰਗਣ ਚੱਲੇ ਹਾਂ? ਵੀ ਅਸੀਂ ਮਤਲਬ ਜਦ ਜੋ ਰਾਜੇ ਤੋਂ ਸਾਡਾ ਹੱਕ ਬਣਦਾ ਉਹਦੇ ਪਰਜਾ ਉਹਦੇ ਨਹੀਂ ਲੈ ਸਕਦੀ, ਹੱਕ ਬਣਦਾ ਸਾਰਾ ਲੈਣ ਦਾ। ਪਰ ਗੱਲ ਮੈਂ ਇਹ ਗੱਲ ਕਰਦਾ, ਅਮਰੀਕਾ, ਇੰਗਲੈਂਡ, ਕੈਨੇਡਾ ਦੇ ਵਿੱਚ ਜੋ ਕੁਛ ਹੋ ਰਿਹਾ, ਸੰਘਰਸ਼ ਤਾਂ ਉੱਧਰ ਵੀ ਚੱਲਦੇ ਨੇ ਕਿਸਾਨਾਂ ਦੇ, ਪਰ ਉੱਥੇ ਸਰਕਾਰਾਂ ਉੱਥੇ ਗੋਡੇ ਟੇਕ ਗਈਆਂ। ਜਿੰਨੀ ਮਿਲਟਰੀ ਆ ਉਹਨਾਂ ਦੀ, ਜਿੰਨੀ ਪੁਲਿਸ ਆ ਉਹਨਾਂ ਦੀ ਬਾਹਰਲੇ ਮੁਲਕਾਂ ਦੀ, ਉਹਨਾਂ ਦੇ ਗੋਡੇ ਟੇਕੇ ਉਹਨਾਂ ਨੇ ਕਿਸਾਨਾਂ ਅੱਗੇ। ਉਹ ਕਹਿੰਦੇ ਸਾਡੇ ਅੰਨਦਾਤਾ ਨੇ, ਪਰ ਸਾਡੀਆਂ ਸਰਕਾਰਾਂ ਮੂਹਰੇ ਗੋਲੀਆਂ ਚਲਾ ਰਹੀਆਂ। ਕਿੱਡਾ ਇਹ ਫਰਕ, ਗਲਤ ਨਹੀਂ ਇਹ? ਤਾਨਾਸ਼ਾਹੀ ਨਹੀਂ ਹੋਰ ਤਾਂ ਕੀ ਰਾਜ ਇਹ? ਦੂਸਰੀ ਗੱਲ ਇਹ ਸੀ ਸਾਡਾ, ਬਾਕੀ ਬੇਨਤੀ ਇਹ ਕਰਦੇ ਹਾਂ, ਜਿਹੜੇ ਮੋਰਚੇ ਦੱਸਿਆ ਤੁਹਾਨੂੰ ਪੰਜ ਚੱਲ ਰਹੇ ਨੇ, ਮੋਰਚਾ ਸਾਡਾ ਕੌਮੀ ਇਨਸਾਫ ਮੋਰਚਾ, ਸਾਡੇ ਜੋ ਅੰਦਰ ਬੰਦੀ ਬੈਠੇ ਨੇ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ, ਜੋ ਹੱਕੀ ਕਿਸਾਨਾਂ ਦੀ ਮੰਗਾਂ ਉਹ ਵੀ ਮੰਨਣੀਆਂ ਚਾਹੀਦੀਆਂ ਨੇ। ਦੂਸਰੀ ਗੱਲ ਇਹ ਚੀਜ਼ ਆ ਵੀ ਉੱਥੇ ਬੈਠੇ ਇੱਥੇ ਉੱਥੇ ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਬੈਠੇ ਨੇ ਭੁੱਖ ਹੜਤਾਲ 'ਤੇ, ਉਹਨਾਂ ਦੀ ਵੀ ਉਹ ਰਿਹਾਈ ਉਹਨਾਂ ਦੀ ਹੋਣੀ ਚਾਹੀਦੀ ਹੈ। ਜਿਹੜੇ ਬੰਦੀ ਛੋੜੇ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਆਪਾਂ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਸਾਡਾ ਉਹ ਵੀ ਹੋ ਜਾਣਾ ਚਾਹੀਦਾ। ਇਹ ਸਾਡੀ ਇੱਕ ਮੰਗ ਨਹੀਂ ਮੰਨੀ, ਹਾਲੇ ਹਾਥੀ ਨਿਕਲ ਗਿਆ, ਪੂੰਛ ਰਹਿ ਗਈ। ਇਹ ਪੂੰਛ ਦੀ ਖਾਤਰ ਜਿਹੜੀ ਰਹਿੰਦੀ ਆ, ਉਹ ਤਾਂ ਹੀ ਇੱਥੇ ਬੈਠੇ ਸਾਰੇ ਕਿਸਾਨ, ਅਸੀਂ ਵੀ ਕੱਢ ਕੇ ਜਾਈਏ। ਉਸ ਤਰ੍ਹਾਂ ਕਰਕੇ ਅਸੀਂ ਇਹ ਕਹਿੰਦੇ ਹਾਂ ਹਾਲੇ ਵੀ ਸ਼ਾਂਤਮਈ ਸੰਘਰਸ਼ ਹੈ, ਸਾਡੇ 'ਤੇ ਗੋਲੀਆਂ ਨਾ ਚਲਾਓ, ਸਾਡੇ ਤਸ਼ੱਦਦ ਨਾ ਕਰੋ, ਸਾਡੇ ਮੁੰਡੇ ਨੌਜਵਾਨਾਂ 'ਤੇ ਐਡਾ ਜਿਹੜਾ ਸ਼ਹੀਦ ਨਾ ਕਰੋ, ਇਹ ਚੰਗਾ ਨਹੀਂ ਲੱਗਦਾ। ਦੁਨੀਆ ਤੁਹਾਨੂੰ ਮੁਰਖ ਤੁਹਾਨੂੰ ਫਟਕਾਰਾਂ ਪੈ ਰਹੀਆਂ।
ਖੱਟੜ ਸਾਹਿਬ, ਹਾਲੇ ਵੀ ਤੁਸੀਂ ਸਮਝ ਜੋ ਜੋ ਮੰਗਾਂ ਮੰਗਦੇ ਨੇ, ਸਾਨੂੰ ਜਾਇਜ਼ ਨੇ, ਸਾਡੀ ਮੰਗਾਂ ਮੰਨ ਲੈਣੀ ਚਾਹੀਦੀਆਂ। ਇੱਥੋਂ ਹੀ ਚਲੇ ਜਾਵਾਂਗੇ ਅਸੀਂ, ਸਾਨੂੰ ਹਰਿਆਣਾ ਨਹੀਂ ਕਰਾਸ ਕਰਦੇ। ਜੇ ਤੁਹਾਨੂੰ ਚਾਹੇਗਾ ਵੀ ਇਹ ਪ- ਪੰਜਾਬ ਤੋਂ ਹੀ ਲਾ ਲਓ, ਹਰਿਆਣੇ ਤੋਂ ਵੱਖ ਕਰ ਲਓ ਪ- ਭਾਰਤ ਦੇ ਨਾਲੋਂ, ਅਸੀਂ ਭਾਰਤ ਨੂੰ ਨਹੀਂ ਹੱਕ ਵੱਖ ਹੋਣਾ ਚਾਹੁੰਦੇ ਕਿ ਸਾਡੇ ਵੋਟਰ ਨੇ ਇੱਥੋਂ ਦੇ, ਸਾਡਾ ਜਨਮ ਆ ਇੱਥੇ ਦੇ। ਜੇ ਅਸੀਂ ਕਰਨਾ ਚਾਹੁੰਦੇ, ਕੋਈ ਵੱਡੀ ਗੱਲ ਨਹੀਂ, ਸਾਨੂੰ ਖਾਲਸਾ ਰਾਜ ਦੇ ਦਿਓ, ਅਸੀਂ ਪਰੇ ਹੋ ਜਾਵਾਂਗੇ। ਅਸੀਂ ਇਹ ਗੱਲ ਇਹ ਪਤ ਜਿੰਨੀਆਂ ਵੀ ਮੰਗਾਂ ਨੇ ਸਾਡੀਆਂ ਪੂਰੀਆਂ ਹੋ ਜਾਣੀਆਂ ਚਾਹੀਦੀਆਂ ਨੇ। ਅਸੀਂ ਇਹ ਬੇਨਤੀ ਸਰਕਾਰਾਂ ਨੂੰ ਵੀ ਕਰਦੇ ਹਾਂ। ਸਾਡਾ ਲੜਾਈ ਦਾ ਨਹੀਂ ਸੀ, ਲੜਨ ਵਾਸਤੇ ਤੁਹਾਡੇ ਨਾਲ ਆਈ ਆ ਵੀ ਸਾਡੇ ਤੁਹਾਡੇ ਅਸੀਂ ਗੰਡਾਸੇ ਕਿਰਪਾਨਾਂ ਚਲਾਉਣ ਵਾਸਤੇ ਤੁਹਾਡੇ ਆਏ। ਤੁਸੀਂ ਸਾਡੇ ਅਟੈਕ ਕੀਤਾ। ਬਾਕੀ ਇਹ ਗੱਲਬਾਤ ਆ, ਇਹਨਾਂ ਨੂੰ ਜਿੰਨੇ ਆ ਪੰਜਾਬ ਵਾਲਾ ਮੁੱਖ ਮੰਤਰੀ ਆ ਭਗਵੰਤ ਮਾਨ ਆ, ਇਹਨਾਂ ਨੂੰ ਜਿਹੜੇ ਨੇ ਸਾਡੇ ਅਟੈਕ ਕਰਾ, ਉਹਨਾਂ ਤੇ ਕੇਸ ਦਰਜ ਹੋਣੇ ਚਾਹੀਦੇ ਆ, ਪਰਚੇ ਹੋ ਜਾਣੇ ਚਾਹੀਦੇ ਆ। ਜਿਹੜੇ ਸਾਡੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਅਮਰ ਕਹਿਣਾ ਵੀ ਅਮਰ ਰਹਿਣ ਤਾਂ ਜੀ ਚੜ੍ਹਦੇ ਕਲਾ ਨੌਜਵਾਨ ਬੱਚੇ ਨੇ ਸ- ਖੂਨ- ਇੱਥੇ ਖੂਨ ਡੁੱਲ੍ਹਿਆ। ਅਸੀਂ ਇਹ ਗੱਲ ਕਰਦੇ ਹਾਂ ਵੀ ਜੋ ਇਹ ਕਰਦੀਆਂ ਸਰਕਾਰਾਂ ਗਲਤ ਕਰ ਰਹੀਆਂ ਨੇ। ਹਾਲੇ ਵੀ ਇਹ ਸੋਚ ਰਹੇ ਨੇ ਮੋਦੀ ਮੋਦੀ ਜਿਹੜਾ ਹੁਣ ਪ੍ਰਧਾਨ ਮੰਤਰੀ ਆ, ਮੂਹਰੇ ਚੋਣ ਜਾਬਤਾ ਲੱਗ ਰਿਹਾ, ਉਧਰ ਕਿਸਾਨ ਮੋਰਚੇ ਸ਼ੁਰੂ ਹੋ ਗਏ ਨੇ। ਇਹ ਤੁਹਾਨੂੰ ਪਤਾ ਹੀ ਆ ਵੀ ਇਹਦਾ ਰਿਜ਼ਲਟ ਕੀ, ਤੁਹਾਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ, ਦੁਨੀਆ ਤੁਹਾਡੇ ਨਾਲ ਟੁੱਟ ਜੂਗੀ। ਅੱਜ ਖੱਟੜ ਸਰਕਾਰ ਘਰ ਘਰ ਜਬਕੀ ਮਾਸਟਰ, ਕਾਨੂੰਗੋ, ਪਟਵਾਰੀ, ਮੁਲਾਜ਼ਮ, ਇਹ ਸਾਰੇ ਘਰ ਘਰ ਕੁਹਾ ਦੇ ਰਹੇ ਜੇ ਵੋਟਾਂ ਮੰਗਣਾ ਵੀ ਜਿਹੜਾ ਉੱਥੇ ਕਿਸਾਨ ਮੋਰਚੇ ਜਾਊਗਾ, ਉਹਨਾਂ ਨੂੰ ਮਤਲਬ ਆ ਵੀ ਮੈਂ ਅ, ਸਾਰਾ ਕੁਝ ਬੰਦ ਕਰ ਦੂੰਗਾ, ਬੱਚਿਆਂ ਦੀ ਪੜ੍ਹਾਈ ਬੰਦ ਕਰ ਦੂੰ, ਮੈਂ ਬੱਚਿਆਂ ਦੇ ਜਿਹੜੇ ਮਤਲਬ ਆ ਵੀ ਆਹ ਪਾਸਪੋਰਟ ਸਭ ਮੈਂ ਬੰਦ ਕਰ ਦੇਣੇ ਆ। ਉਹ ਬ- ਇਹ ਗੱਲ ਕਹਿ ਰਹੇ ਆ ਵੀ ਸਾਨੂੰ ਉਹਦੀਆਂ ਫੋਟੋਆਂ ਤੋਂ ਸ਼ਨਾਖਤ ਕਰਕੇ ਤੁਸੀਂ ਕਿਹੜੇ ਕਿਹੜੇ ਬੰਦੇ ਉੱਥੇ ਮੋਰਚੇ ਗਏ ਨੇ। ਇਹਨੂੰ ਪੁੱਛਣਾ ਵੀ ਸ਼ਨਾਖਤ ਆ, ਤੂੰ ਤਾਂ ਅੱਜ ਹੈਗਾ, ਕੱਲ੍ਹ ਨੂੰ ਕੌਣ ਆਊਗਾ? ਕੱਲ੍ਹ ਨੂੰ ਹਾਰ ਗਿਆ ਤਾਂ ਫ- ਖੱਟੜ ਸਾਹਿਬ ਜੀ, ਕੱਲ੍ਹ ਨੂੰ ਤੁਸੀਂ ਰਹਿਣਾ ਨਹੀਂ ਹੈ, ਸਰਕਾਰ ਦੇ ਮੁਤਾਬਕ ਸਰਕਾਰਾਂ ਹੋ ਜਾਣਗੇ, ਫੇਰ ਨਹੀਂ ਗੱਲ ਪ- ਫਿਰ ਤੁਸੀਂ ਗੱਲਬਾਤ ਤੈਨੂੰ ਉੱਥੇ ਸੜਕਾਂ ਤੋੜ ਦੇਣਗੇ ਲੋਕ। ਅਸੀਂ ਤਾਂ ਤਾਨਾਸ਼ਾਹੀ ਰਾਜ ਨਾ ਚਲਾ। ਇਹਨਾਂ ਦਾ ਜੋ ਮੰਗਾ ਸੱਚ ਕਰਕੇ ਉਹ ਦੇ ਦੇਣਾ ਚਾਹੀਦਾ। ਇਹਨਾਂ ਕਹਿੰਦੇ ਖਿਮਾ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।